ਇੱਕ ਵਿਆਹੁਤਾ ਔਰਤ ਦੀ ਘਰ ਦੇ ਨੇੜਿਓਂ ਹੀ ਇਹੋ ਜਿਹੇ ਹਾਲਾਤਾਂ ਦੇ ਵਿੱਚ ਮ੍ਰਿਤਕ ਦੇਹ ਮਿਲੀ ਹੈ ਕਿ ਦੇਖ ਕੇ ਹਰ ਕੋਈ ਸੁੰਨ ਹੋ ਗਿਆ। ਅੱਧ ਨੰਗੀ ਮ੍ਰਿਤਕ ਦੇਹ ਸੀ ਇਹ, ਸਰੀਰ ਦੇ ਉੱਪਰ ਕੱਪੜੇ ਵੀ ਨਹੀਂ ਸੀ ਅਤੇ ਇਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਇਹ ਕੁੜੀ, ਜਿਸ ਦਾ ਨਾਮ ਮਨਜਿੰਦਰ ਕੌਰ ਸੀ, ਆਪਣੇ ਘਰ ਆਈ ਹੋਈ ਸੀ। ਸਿੱਬਲ ਮਾਜਰਾ ਦੇ ਰਹਿਣ ਵਾਲੇ ਕੁਲਦੀਪ ਸਿੰਘ ਦੀ ਪਤਨੀ ਸੀ ਇਹ। ਇੱਕ ਵਿਆਹੁਤਾ ਔਰਤ ਦੇ ਨਾਲ ਪਤਾ ਨਹੀਂ ਸ਼ੁੱਕਰਵਾਰ ਦੀ ਰਾਤ ਨੂੰ ਅਜਿਹਾ ਕੀ ਹੋਇਆ ਹੈ ਕਿ ਸਵੇਰ ਨੂੰ ਉਸ ਦੀ ਮ੍ਰਿਤਕ ਦੇਹ ਬਰਾਮਦ ਹੁੰਦੀ ਹੈ। ਰੂਪਨਗਰ ਦੇ ਨੂਰਪੁਰ ਬੇਦੀ ਥਾਣਾ ਖੇਤਰ ਦੇ ਵਿੱਚ ਪੈਂਦੇ ਪਿੰਡ ਨੋਦੇ ਮਾਜਰਾ ਦਾ ਇਹ ਸਾਰਾ ਮਾਮਲਾ ਹੈ, ਜਿੱਥੇ ਤੇਜ਼ਧਾਰ ਹਥਿਆਰਾਂ ਦੇ ਨਾਲ ਇੱਕ ਔਰਤ ਦੀ ਜਾਨ ਲਈ ਗਈ ਹੈ ਅਤੇ ਉਸ ਤੋਂ ਬਾਅਦ ਅੱਧ ਨੰਗੀ ਮ੍ਰਿਤਕ ਦੇਹ ਘਰ ਤੋਂ ਕੁਝ ਹੀ ਦੂਰੀ ਤੇ ਮਿਲਣ ਤੋਂ ਬਾਅਦ ਉੱਥੇ ਸਨਸਨੀ ਫੈਲ ਗਈ। ਮਨਜਿੰਦਰ ਕੌਰ ਆਪਣੇ ਜੱਦੀ ਪਿੰਡ ਨੋਦੇ ਮਾਜਰਾ ਦੇ ਵਿੱਚ ਆਈ ਹੋਈ ਸੀ। ਅਣਪਛਾਤੇ ਹਮਲਾਵਰਾਂ ਦੇ ਵੱਲੋਂ ਉਸ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਬੜੀ ਹੀ ਬੇਰਹਿਮੀ ਦੇ ਨਾਲ ਮਾਰ ਮੁਕਾਇਆ ਗਿਆ। ਅੱਜ ਸਵੇਰੇ ਕਰੀਬ 6 ਵਜੇ ਪਿੰਡ ਵਾਸੀ ਖੇਤਾਂ ਦੇ ਵੱਲ ਗਏ ਤਾਂ ਔਰਤ ਦੀ ਦੇਹ ਘਰ ਤੋਂ ਕੁਝ ਦੂਰੀ ਤੇ ਖੂਨ ਦੇ ਨਾਲ ਲਿਬੜੀ ਹੋਈ ਉਹਨਾਂ ਦੇ ਵੱਲੋਂ ਦੇਖੀ ਗਈ, ਜਿਸ ਦੇ ਸਰੀਰ ਦੇ ਉੱਪਰ ਕੱਪੜੇ ਵੀ ਨਹੀਂ ਸੀ। ਇਸ ਤੋਂ ਬਾਅਦ ਉਹਨਾਂ ਦੇ ਵੱਲੋਂ ਰੌਲਾ ਪਾਇਆ ਜਾਂਦਾ ਹੈ। ਸਰੀਰ ਤੇ ਕੱਪੜੇ ਨਾ ਹੋਣ ਕਰਕੇ ਲੋਕਾਂ ਦੇ ਵੱਲੋਂ ਇਹੀ ਜ਼ਾਹਿਰ ਕੀਤਾ ਜਾ ਰਿਹਾ ਹੈ ਕਿ ਕੋਈ ਮਾੜੀ ਘਟਨਾ ਵਾਪਰੀ ਹੈ। ਇਸ ਦੇ ਨਾਲ ਮਾਰਨ ਤੋਂ ਪਹਿਲਾਂ ਘਟਨਾ ਦੀ ਜਾਣਕਾਰੀ ਮਿਲਦਿਆਂ ਜਿੱਥੇ ਪੂਰੇ ਇਲਾਕੇ ਦੇ ਵਿੱਚ ਸਨਸਨੀ ਸੀ, ਉੱਥੇ ਹੀ ਪੁਲਿਸ ਦੇ ਵੱਲੋਂ ਤੁਰੰਤ ਇੱਥੇ ਪਹੁੰਚ ਕੇ ਅਗਲੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਹੁਣ ਤੱਕ ਇਹ ਨਹੀਂ ਪਤਾ ਲੱਗਿਆ ਕਿ ਆਖਿਰਕਾਰ ਕੀ ਕਾਰਨ ਬਣਿਆ, ਪਰ ਪੇਕੇ ਘਰ ਦੇ ਵਿੱਚ ਆਈ ਇਸ ਕੁੜੀ ਦੇ ਨਾਲ ਬੇਹੱਦ ਹੀ ਮਾੜਾ ਕੀਤਾ ਗਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਹਰ ਪਹਿਲੂ ਤੋਂ ਜਾਂਚ ਪੜਤਾਲ ਕੀਤੀ ਜਾਵੇਗੀ ਅਤੇ ਦੋਸ਼ੀਆਂ ਨੂੰ ਜਲਦੀ ਹੀ ਫੜ ਲਿਆ ਜਾਵੇਗਾ। ਇਹ ਘਟਨਾ ਦੇ ਕਾਰਨ ਪਿੰਡ ਦੇ ਲੋਕ ਬੇਹੱਦ ਹੀ ਡਰੇ ਹੋਏ ਨੇ। ਅੱਜ ਸਵੇਰ ਤੋਂ ਹੀ ਇਹੀ ਚਰਚਾਵਾਂ ਚੱਲ ਰਹੀਆਂ ਨੇ ਕਿ ਆਖਿਰਕਾਰ ਇੱਥੇ ਹੋਇਆ ਕੀ, ਕਿਸੇ ਨੂੰ ਕੰਨੋ ਕੰਨ ਖਬਰ ਤੱਕ ਨਹੀਂ ਹੋਈ, ਪਰ ਘਰ ਦੇ ਨੇੜੇ ਹੀ ਮਨਜਿੰਦਰ ਕੌਰ ਦੀ ਮ੍ਰਿਤਕ ਦੇਹ ਦੇਖਣ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਚੱਕੇ ਜਾ ਰਹੇ ਨੇ।
ਸਹੀ ਢੰਗ ਦੇ ਨਾਲ ਜਿਹੜੀ ਕਾਰਵਾਈ ਹੈ ਇਸ ਕੇਸ ਦੇ ਵਿੱਚ ਕੀਤੀ ਹੈ। ਸਵੇਰ ਤੋਂ ਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਐਸਪੀ ਸਾਹਿਬ, ਐਸਐਚਓ ਸਾਹਿਬ, ਜਿੰਨਾ ਵੀ ਪੁਲਿਸ ਪ੍ਰਸ਼ਾਸਨ ਹੈ, ਸਵੇਰ ਤੋਂ ਲੱਗਿਆ ਹੋਇਆ ਹੈ ਤੇ ਸਾਡੀ ਪ੍ਰਸ਼ਾਸਨ ਨੂੰ ਇਹੀ ਹੱਥ ਜੋੜ ਕੇ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਜਿਹੜੇ ਕਾਤਲ ਹੈ, ਜਿਨ੍ਹਾਂ ਨੇ ਘਿਨਾਉਣੀ ਹਰਕਤ, ਇਹ ਕਤਲ ਜਿਹੜਾ ਕੀਤਾ ਹੈ, ਉਹ ਪੁਲਿਸ ਗ੍ਰਿਫਤ ਦੇ ਵਿੱਚ ਆਣ। ਜਦੋਂ ਤੱਕ ਇਹ ਜਿਹੜੇ ਕਾਤਲ ਨੇ ਸ਼ਰੇਆਮ ਘੁੰਮਦੇ ਰਹਿਣਗੇ, ਜਦੋਂ ਤੱਕ ਪੁਲਿਸ ਹਿਰਾਸਤ 'ਚ ਨਹੀਂ ਨਾ ਆਉਂਦੇ, ਉਦੋਂ ਤੱਕ ਅਸੀਂ ਇਸ ਬੇਟੀ ਦਾ ਜਿਹੜਾ ਸੰਸਕਾਰ ਨਹੀਂ ਕਰਨਾ।
ਦੂਜੇ ਪਾਸੇ ਇੱਕ ਹੋਰ ਇਹੋ ਜਿਹੀ ਦਿਲ ਨੂੰ ਦਹਿਲਾਉਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਇਸ ਪਤੀ ਦੇ ਵੱਲੋਂ ਆਪਣੀ ਪਤਨੀ ਨੂੰ ਬੇਰਹਿਮੀ ਦੇ ਨਾਲ ਮਾਰ ਦਿੱਤਾ ਗਿਆ। ਘਰ ਦੇ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ, ਪਰ ਪਤੀ ਪਤਨੀ ਦੀ ਆਪਸ ਦੇ ਵਿੱਚ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਲੜਾਈ ਝਗੜਾ ਹੁੰਦਾ ਰਹਿੰਦਾ ਸੀ। ਬੀਤੇ ਦਿਨੀ ਪਤੀ ਦੇ ਵੱਲੋਂ ਪਤਨੀ ਦੀ ਟੀ-ਸ਼ਰਟ ਜਿਹੜੀ ਕਿ ਉਹਨੇ ਪਾਈ ਹੋਈ ਸੀ, ਉਸੇ ਦੇ ਨਾਲ ਹੀ ਉਸ ਨੂੰ ਬੇਰਹਿਮੀ ਦੇ ਨਾਲ ਮਾਰ ਮੁਕਾਇਆ ਗਿਆ ਅਤੇ ਉਸ ਤੋਂ ਬਾਅਦ ਇੱਕ ਨਵਾਂ ਨਕੋਰ ਸੂਟਕੇਸ ਚੱਕਿਆ ਜਾਂਦਾ ਹੈ ਅਤੇ ਉਸ ਵਿੱਚ ਆਪਣੀ ਪਤਨੀ ਦੀ ਦੇਹ ਨੂੰ ਪੈਕ ਕਰਕੇ ਉਹ ਗੱਡੀ ਦੇ ਵਿੱਚ ਰੱਖਦਾ ਹੈ ਅਤੇ ਫਿਰ ਉਸ ਨੂੰ ਨਹਿਰ ਦੇ ਕੋਲ ਲੈ ਜਾਂਦਾ ਹੈ। ਇਸ ਮਗਰੋਂ ਪਰਿਵਾਰਕ ਮੈਂਬਰਾਂ ਨੂੰ ਸ਼ੱਕ ਤਾਂ ਪਹਿਲਾਂ ਹੀ ਸੀ, ਪਰ ਜਿਵੇਂ ਹੀ ਮ੍ਰਿਤਕ ਦੇਹ ਬਰਾਮਦ ਹੁੰਦੀ ਹੈ, ਨਹਿਰ ਦੇ ਵਿੱਚੋਂ। ਤਾਂ ਕੁੜੀ ਵਾਲਿਆਂ ਦੇ ਵੱਲੋਂ ਦੱਸਿਆ ਗਿਆ ਕਿ ਕਿੰਜ ਉਸ ਦਾ ਪਤੀ ਹੀ ਇਹ ਸਭ ਕੁਝ ਕਰ ਸਕਦਾ ਹੈ ਤੇ ਜਾਂਚ ਪੜਤਾਲ ਦੇ ਵਿੱਚ ਵੀ ਸਾਹਮਣੇ ਆਇਆ ਕਿ ਇਸੇ ਦੇ ਵੱਲੋਂ ਆਪਣੀ ਪਤਨੀ ਨੂੰ ਮਾਰ ਮੁਕਾਇਆ ਗਿਆ। ਇਸ ਬੇਰਹਿਮ ਪਤੀ ਦੇ ਵੱਲੋਂ ਪਤਨੀ ਨੂੰ ਮਾਰ ਕੇ ਐਸ਼ ਦੇ ਨਾਲ ਜ਼ਿੰਦਗੀ ਜਿਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਜੋ ਕਿ ਨਾਕਾਮ ਕਰਾਈ ਗਈ ਹੈ ਪੁਲਿਸ ਦੇ ਵੱਲੋਂ। ਖਰੜ ਦੀ ਇਹ ਸਾਰੀ ਘਟਨਾ ਹੈ, ਜਿੱਥੇ ਇੱਕ ਪਤੀ ਨੇ ਆਪਣੀ ਪਤਨੀ ਨੂੰ ਮਾਰ ਕੇ ਨਹਿਰ ਦੇ ਵਿੱਚ ਸੂਟਕੇਸ ਦੇ ਵਿੱਚ ਪੈਕ ਕਰਕੇ ਸੁੱਟ ਦਿੱਤਾ ਸੀ ਅਤੇ ਹੁਣ ਪੁਲਿਸ ਨੇ ਉਸ ਦਾ ਰਿਮਾਂਡ ਹਾਸਿਲ ਕਰ ਲਿਆ ਹੈ।
ਕਿ ਉਹਨਾਂ ਦੀ ਕੁੜੀ ਦਾ, ਉਹਨਾਂ ਦੇ ਹਸਬੰਡ, ਕੁੜੀ ਦੇ ਹਸਬੰਡ ਨੇ ਹੀ ਜੀ ਉਹਦਾ ਇੱਕ ਦੋਸਤ ਵੀ ਨਾਲ ਇਨਵੋਲਵ ਸੀਗਾ, ਜੋ ਉਸ ਇਨਸੀਡੈਂਟ ਨੂੰ ਦੇਖਦੇ ਹੋਏ ਅਸੀਂ ਬਹੁਤ ਆਪਣੀ ਵੱਖਰੀ ਵੱਖਰੀ ਟੀਮਾਂ ਬਣਾਈਆਂ, ਨਾਲ ਦੇ ਨਾਲ FIR register ਕੀਤੀ ਤੇ 316 ਨੰਬਰ FIR ਸੀਗੀ, ਜਿਹੜੇ BNS ਦੀ ਵੱਖਰੀ ਵੱਖਰੀ ਧਾਰਾਵਾਂ ਦੇ ਥੱਲੇ ਰਜਿਸਟਰ ਕੀਤੀ ਹੈ ਤੇ ਟੀਮਾਂ ਬਣਾਉਣ ਤੋਂ ਬਾਅਦ ਅਸੀਂ ਦੋਵੇਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ।
ਕੀ ਕੀਤਾ ਇਹਦਾ?
ਇਹ 'ਚ ਸਾਡੇ ਕੋਲ ਇਨਫੋਰਮੇਸ਼ਨ ਜਿਹੜੀ ਦਿੱਤੀ ਗਈ ਸੀਗੀ ਕੁੜੀ ਦੇ ਘਰਦਿਆਂ ਵੱਲੋਂ ਕਿ ਇਹ ਸੀਗਾ ਕਿ ਵੀ ਇਹ ਹਸਬੰਡ ਵਾਈਫ ਸੀਗੇ ਆਪਸ 'ਚ, ਜਿਨ੍ਹਾਂ ਦਾ ਆਪਸ 'ਚ ਥੋੜ੍ਹਾ ਬਹੁਤ ਪਹਿਲਾਂ ਕੋਈ ਲੜਾਈ ਝਗੜਾ ਰਹਿੰਦਾ ਸੀਗਾ, ਆਪਸ 'ਚ ਲੜਦੇ ਲੁੜਦੇ ਰਹਿੰਦੇ ਸੀਗੇ ਤੇ ਇਹ ਜਿਹੜਾ ਦੋਸ਼ੀ ਸੀਗਾ ਥੋੜ੍ਹਾ ਜਿਹਾ ਨਸ਼ੇ ਕਰਨ ਜਾਂ ਸ਼ਰਾਬ ਪੀਣ ਦਾ ਵੀ ਆਦੀ ਸੀਗਾ। ਇਹ ਆਪਣੇ ਨਸ਼ੇ ਦੇ ਵਿੱਚ ਹੀ ਇਹਨੇ ਆਪਣੀ ਵਾਈਫ ਨੂੰ ਥੋੜ੍ਹਾ ਬਹੁਤ ਲੜਾਈ ਝਗੜਾ ਹੋਇਆ, ਇਹਨੇ ਉਸੇ ਦੇ ਕੱਪੜਿਆਂ ਨਾਲ, ਉਸੇ ਹੀ ਟੀ-ਸ਼ਰਟ ਨਾਲ ਉਹਦਾ ਬੈਗ 'ਚ ਪੈਕ ਕਰਕੇ ਗੱਡੀ 'ਚੋਂ ਰੋਪੜ ਕੋਲ ਦੁਗਰੀ ਕੋਲ ਨਹਿਰ 'ਚ ਸੁੱਟ ਦਿੱਤੀ ਸੀ ਇਹਨਾਂ ਨੇ।
ਫਿਰ ਕਿੱਥੋਂ ਹੋਈ ਹੈ ਜੀ ਉਹਨਾਂ ਕੋਲ?
ਕੁੜੀ ਦਾ ਅਸੀਂ ਪਿੱਛਾ ਕਰਦੇ ਕਰਦੇ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਹੈੱਡ ਵਰਕਸ ਤੋਂ ਕਲੀਅਰ ਕੀਤਾ ਕਿ ਵੀ ਇਹ ਜਿਨ੍ਹਾਂ ਦੀ ਇਹਦੇ ਘਰਦਿਆਂ ਨੇ ਸ਼ਨਾਖਤ ਕੀਤੀ ਹੈ, ਉਹ ਰਜਿੰਦਰਾ ਹਸਪੀਟਲ 'ਚੋਂ ਸਾਨੂੰ ਮਿਲੀ ਹੈ।
ਇਹ ਜਿਹੜੀ ਗੱਡੀ ਸੀਗੀ ਨਾਲ ਵਰਤੀ ਗਈ ਹੈ, ਬੈਗ, ਉਹਦੇ ਬਾਰੇ ਤੁਸੀਂ ਬਰਾਮਦ ਕਰ ਲਈ ਗੱਡੀ ਜੀ?
ਉਹ ਵੀ ਹਲੇ ਇਨਵੈਸਟੀਗੇਸ਼ਨ ਜਾਰੀ ਹੈ, ਸਾਡੇ ਕੋਲ ਰਿਮਾਂਡ 'ਚ ਹੈਗੇ ਆ ਤੇ ਦੌਰਾਨੇ ਰਿਮਾਂਡ ਅਸੀਂ ਉਹਨਾਂ ਤੋਂ ਗੱਡੀ ਤੇ ਉਹ ਬੈਗ ਵੀ ਜ਼ਰੂਰ ਰਿਕਵਰ ਕਰਾਂਗੇ।
ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਤਾ ਜੀ?
ਹਾਂਜੀ, ਅਦਾਲਤ 'ਚ ਪੇਸ਼।
ਕਿੰਨੇ ਦਾ ਪੁਲਿਸ ਰਿਮਾਂਡ ਹੋਇਆ ਜੀ?
ਸਾਨੂੰ 2 ਦਿਨ ਦੇ ਪੁਲਿਸ ਰਿਮਾਂਡ 'ਚ ਹੈ।
ਇੱਕ ਇਹਦੇ ਵਿੱਚ ਹੋਰ ਜਾਣਕਾਰੀ ਦਿਓ ਜੀ ਵੀ ਜਿਹੜਾ ਇਹ ਮੈਡੀਕਲ ਕਰਾਇਆ, ਮੈਡੀਕਲ ਬੋਰਡ ਬਣਾ ਕੇ ਤੁਸੀਂ PM ਕਰਾਇਆ ਜੀ?
ਹਾਂਜੀ, ਬਿਲਕੁਲ, ਇਹ ਮਰਡਰ ਦਾ ਕੇਸ ਸੀਗਾ, ਇਸ ਲਈ ਅਸੀਂ SMO ਸਾਹਿਬ ਨੂੰ ਇੱਕ ਲੈਟਰ ਲਿਖੀ ਹੈ ਵੀ ਇਹਦਾ ਬੋਰਡ ਬਣਾ ਕੇ ਮੈਡੀਕਲ ਪੋਸਟਮਾਰਟਮ ਕਰਾਇਆ ਜਾਵੇ, ਜਿਸ 'ਚ SMO ਸਾਹਿਬ ਨੇ ਇੱਕ ਤਿੰਨ ਮੈਂਬਰੀ ਡਾਕਟਰਾਂ ਦਾ ਬੋਰਡ ਬਣਾ ਕੇ ਇਹਦਾ ਪੋਸਟਮਾਰਟਮ ਕਰਾਇਆ ਜੀ।
ਲਾਸ਼ ਵਾਰਸਾਂ ਦੇ ਹਵਾਲੇ ਕਰਤੀ?
ਹਾਂਜੀ, ਉਸ ਤੋਂ ਬਾਅਦ ਅਸੀਂ ਕਰਾਉਣ ਤੋਂ ਬਾਅਦ ਲਾਸ਼ ਅਸੀਂ ਵਾਰਸਾਂ ਦੇ ਹਵਾਲੇ ਕਰਤੀ।